ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਹੋਇ ਸਹਾਇ। ਅਰਜਨ ਹਰਗੋਬਿੰਦ।
ਜ਼ਿਲ੍ਹਾ ਜਲੰਧਰ ਦਾ ਮਸ਼ਹੂਰ ਨਗਰ ਪਿੰਡ ਮੰਡਿਆਲਾ ਦੀ ਪਾਵਨ ਪਵਿੱਤਰ ਧਰਤੀ ਤੇ ਛਿੰਝ ਮੇਲਾ ਵੱਡਾ ਅੰਦਾਜ਼ ਖਾੜੇ ਪਾਸੇ ਵਿੱਚ ਹੋ ਚੁੱਕਾ ਜੀ।
ਲੱਖ ਰੁਪਈਆ ਸੇਵਾ ਜਿਹੜੀ ਕਹਿੰਦਾ ਸਾਡੇ ਵੱਲੋਂ ਆਊਗੀ, ਇੱਕ ਲੱਖ ਰੁਪਈਆ ਜਿਹੜਾ ਆ ਢਿੱਲੋਂ ਸਾਹਿਬ ਵੱਲੋਂ ਵੀ ਉਂਗਲ ਖੜੀ ਕਰਤੀ ਕਿ ਲੱਖ ਰੁਪਈਆ ਮੈਂ ਵੀ ਪਾਊਂਗਾ। ਆਪਾਂ ਕੋਸ਼ਿਸ਼ ਕਰਨੀ ਸਮੁੱਚੇ ਨਗਰ ਨੇ ਅਗਲੇ ਸਾਲ ਬਹੁਤ ਵੱਡੇ ਪੱਧਰ ਦਾ ਆਪਾਂ ਜਿਹੜਾ ਟੂਰਨਾਮੈਂਟ ਤੇ ਛਿੰਝ ਕਮੇਟੀ ਜਿਹੜੀ ਹੈਗੀ ਆ ਉਹ ਕਰਾਉਣੀ ਆ।
ਸੋਨੂ ਰਵਾਣੀ। ਇੱਕ ਨੰਬਰ ਦੀ ਝੰਡੀ ਦੇ ਮੱਲਾਂ ਦੀ ਜਿਹੜੀ ਰਸਮ ਆ।
ਆ ਵੀ ਮੇਰਾ ਵੀਰਾ, ਆ ਜਾਓ ਆ ਜਾਓ। ਇਹ ਕਿਸੇ ਦੀ ਵੀ ਕਿਸਮਤ ਚਮਕ ਸਕਦੀ ਆ। ਵਾਹ ਜੀ ਵਾਹ। ਇਹ ਉਦਾਂ ਵੀ ਆਪਣੇ ਨਗਰ 'ਚ ਬਹੁਤ ਆਉਂਦੇ ਜਾਂਦੇ ਰਹਿੰਦੇ ਆ ਤੇ ਬੜੀ ਹੀ ਪਿਆਰ ਨਾਲ ਜਿਹੜੀ ਹੈ ਇਹ ਆਪਣੀ ਡਿਊਟੀ ਨਿਭਾਉਂਦੇ ਆ ਤੇ ਅੱਜ ਵੀ ਸਵੇਰ ਦੀ ਡਿਊਟੀ ਜਿਹੜੀ ਆ ਜਲ ਪਾਣੀ ਦੀ ਨਿਭਾਉਣ ਡਿਆ।
ਲਓ ਜੀ, ਦੋ ਨੰਬਰ ਦੀ ਇਸ ਵੇਲੇ ਝੰਡੀ ਦੀ ਕੁਸ਼ਤੀ ਚੱਲਦੀ ਹੋਈ ਐਨ ਅਖਾੜੇ ਵਿੱਚ ਰਵੀ ਰੌਣੀ ਤੇ ਜੱਸਾ ਬੜੋਵਾਲ ਦੇ ਦਰਮਿਆਨ।
ਲਓ ਜੀ, ਦੋ ਡਰਾ ਜਿਹੜੇ ਆ ਹੋਰ ਕੱਢੇ ਜਾਣੇ ਆ, ਦੋ ਡਰਾ ਹੁਣ ਹੋਰ ਕੱਢ ਦੇਣ ਲੱਗੇ ਆ।
ਕਰ ਲਓ
ਤੇ ਧਿਆਨ ਨਾਲ ਦੇਖ ਲਿਓ ਜੀ। ਇੱਕ ਸੌ ਅਠੱਤਰ, ਇੱਕ ਸੌ ਅਠੱਤਰ, ਭਾਈ ਛੱਡ ਦਿਓ, ਜਾਓ ਜਾਓ ਬਈ। ਤੇ ਸਤਾਨਵੇਂ, ਸਤਾਨਵੇਂ ਤੇ ਇੱਕ ਸੌ ਅਠੱਤਰ, ਦੋ ਡਰਾ ਜਿਹੜੇ ਅਗਲੇ ਨਿਕਲੇ ਆ ਜੀ, ਸਤਾਨਵੇਂ ਤੇ ਇੱਕ ਸੌ ਅਠੱਤਰ, ਸਤਾਨਵੇਂ ਤੇ ਇੱਕ ਸੌ ਅਠੱਤਰ।
ਕਰ ਦੋ ਜੀ, ਸਾਰੇ ਕਰ ਦੋ, ਮੈਂ ਕਹਿੰਦਾ ਜਿਹੜੇ ਆ।
ਬਸ ਬਸ, ਅਗਲੇ ਆ ਨਿਕਲ ਕੇ ਦੋ ਇਹ ਦੇ ਕੇ ਤੇ ਫਿਰ ਅਗਲਾ ਸਤਾਨਵੇਂ। ਆਓ ਜੀ, ਆ ਜਾਓ ਜੀ, ਆ ਜਾਓ। ਸਤਾਨਵੇਂ ਇੱਕ ਸੌ ਅਠੱਤਰ। ਬਾਈ ਤਾਂ ਭੱਜ ਕੇ ਆ ਜਾਇਆ ਕਰੋ।
ਪਹਿਲਾਂ ਤਾਂ ਉੱਥੇ ਕੁਸ਼ਤੀ ਜਿਹੜੀ ਦੱਸ ਦਿੰਦਾ ਕਿ ਮਿਰਜ਼ਾ ਰਾਨ ਤੇ ਭੁਪਿੰਦਰ ਜਨਾਲਾ, ਕਾਲੇ ਬਾਬਾ ਫਲਾਈ ਤੇ ਵਿਨਾਇਕ ਉੱਤਰ ਪ੍ਰਦੇਸ਼। ਜਿੰਨੇ ਖਾੜੇ ਲਿਖੇ ਆ, ਮਿਹਰਬਾਨੀ ਕਰਕੇ ਮੈਂ ਜਿੰਨਾ ਜਿਨ੍ਹਾਂ ਨੂੰ ਜਿੰਨੇ ਕਿਹਾ ਮੁੰਡੇ ਓਨੇ ਲੈ ਕੇ ਆਈਓ, ਵੱਧ ਭਲਵਾਨ ਨਾ ਲੈ ਕੇ ਆਈਓ, ਕਿਉਂਕਿ ਸਾਡੀ ਕਮੇਟੀ ਕੋਲ
ਸਨਮਾਨ ਲੈਣ ਸਰਬਜੀਤ ਸਿੰਘ ਜੀ ਏਐਸਆਈ।
ਆ ਨਾਲ ਹੀ ਵੀ ਸਾਡੇ ਸਰਦਾਰ ਬਲਦੇਵ ਸਿੰਘ ਜੀ ਢਿੱਲੋਂ ਸਾਹਿਬ
ਆ ਕਰੋ ਜੀ। ਵਾਲੇ ਵੀਰ।
ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਹੋਇ ਸਹਾਇ। ਅਰਜਨ ਹਰਗੋਬਿੰਦ।
ਜ਼ਿਲ੍ਹਾ ਜਲੰਧਰ ਦਾ ਮਸ਼ਹੂਰ ਨਗਰ ਪਿੰਡ ਮੰਡਿਆਲਾ ਦੀ ਪਾਵਨ ਪਵਿੱਤਰ ਧਰਤੀ ਤੇ ਛਿੰਝ ਮੇਲਾ ਵੱਡਾ ਅੰਦਾਜ਼ ਖਾੜੇ ਪਾਸੇ ਵਿੱਚ ਹੋ ਚੁੱਕਾ ਜੀ।
ਔਰ ਸਾਡੇ ਹੌਲਦਾਰ ਸਾਹਿਬ ਸੋਹਣੀ ਢਿੱਲੋਂ ਸਾਹਿਬ ਮਾਂ ਨੇ ਸਾਨੂੰ ਮਨੀ ਢਿੱਲੋਂ ਯੂ ਐਸ ਏ। ਆ ਮਸਤ ਭਲਵਾਨ ਜੀ ਖਾੜੇ ਚਾਓ ਜੀ।
ਹੋ ਗਿਆ ਹੈ। ਜਿੱਥੋਂ ਤੱਕ ਮੇਰੀ ਆਵਾਜ਼ ਪੁੱਜਦੀ, ਜੇ ਮੱਲ ਇੱਧਰ ਉੱਧਰ ਕਿਤੇ ਮੋਟਰ ਤੇ ਬੈਠੇ ਆ ਜਾਂ ਕਿਸੇ ਦੇ ਖੂਹ ਤੇ ਬੈਠੇ ਆ, ਉਹਨਾਂ ਨੂੰ ਬੇਨਤੀ ਹੈ ਬਈ ਛਿੰਝ ਮੇਲਾ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ। ਹਾਲੇ ਤੱਕ ਲੁਧਿਆਣਾ ਸ਼ੰਕਰ ਅਖਾੜਿਆਂ ਦੇ ਕੋਈ ਪਹਿਲਵਾਨ ਨਹੀਂ ਆਇਆ। ਕਾਲੇ ਸੰਘੇ ਉੱਚਾ ਪਿੰਡ ਆ, ਮਲਸੀਆਂ। ਇਧਰ ਮੇਲੇ ਪੰਜਾਬ ਟੀਵੀ ਸੁਰਿੰਦਰ ਛਾਬੜਾ ਜੀ, ਸੀਨੀਅਰ ਪੱਤਰਕਾਰ ਜਗਬਾਣੀ ਅਖਬਾਰ, ਉਚੇਚੇ ਤੌਰ ਤੇ ਪੁੱਜਿਆ, ਨਾਲ ਉਹਦਾ ਸਾਥੀ ਵੀਰ ਆ, ਵੀਡੀਓ ਜਿਹੜੀ ਉਹ ਕਵਰਿੰਗ ਕਰ ਰਿਹਾ। ਸੋ ਧੰਨਵਾਦ ਹੈ ਸੁਰਿੰਦਰ ਛਾਬੜਾ ਜੀ। ਉਧਰ ਨਛੱਤਰ ਪਹਿਲਵਾਨ ਜੀ ਬਾੜ ਮਾਰਤੇ ਜਿਹੜੇ ਜਿਹੜੇ ਜੱਸੇ ਨੂੰ ਪਿਆਰ ਕਰਦੇ ਆ। ਅੱਜ ਚੋਟੀ ਚੋਟੀ ਦੇ ਚੋਟੀ ਚੋਟੀ ਦੇ ਮੱਲ ਪੁੱਜਦੇ ਜਾ ਰਿਹਾ ਹੈ।
ਆ ਰਾਹੁਲ ਉਪਲਾ ਤੇ ਪ੍ਰਤਾਪ ਨੱਥੂ ਜੀ ਅਗਲੀ ਕੁਸ਼ਤੀ ਦੇ ਪਹਿਲਵਾਨ। ਹਾਂਜੀ ਭਾਜੀ, ਕਰੋ ਗੱਲ।
ਜੇ ਅਤੁਲ ਰੋਹਤਕ ਮੇਰੀ ਆਵਾਜ਼ ਨੂੰ ਸੁਣ, ਦੋ ਨੰਬਰ ਤਿੰਨ ਨੰਬਰ ਢਿੱਡੀਆਂ ਦੇ ਜਿਹੜੇ ਮੱਲ ਉਹ ਵੀ ਪੁੱਜਦੇ ਜਾ ਰਹੇ ਆ। ਜੇ ਆਇਆ ਹੋਵੇ ਰਵੀ ਰੌਣੀ ਤੋਂ ਵੀ ਇੱਕ ਵਾਰ ਦਰਸ਼ਕਾਂ ਨੂੰ ਰੂਬਰੂ ਹੋ ਜਵੇ। ਉਧਰ ਤੀਰਥ ਵੀ ਆ ਗਿਆ ਮਾਲਾ ਵਾਲਾ ਮੇਰੇ ਵੀਰੋ। ਵਾਹ ਮੈਂ ਦੇਖ।
ਵੀ ਰੁਝੇਵਿਆਂ ਚੋਂ ਟਾਈਮ ਕੱਢ ਕੇ ਤੇ ਆਪਣੇ ਫਾਦਰ ਸਾਹਿਬ ਦੀ ਥਾਂ ਤੇ ਆਪਣੀ ਹਾਜ਼ਰੀ ਲਵਾਉਣ ਪਹੁੰਚਿਆ, ਤਹਿ ਦਿਲੋਂ ਧੰਨਵਾਦ ਹੈ।
ਔਰ ਛਿੰਝ ਮੇਲਾ ਪ੍ਰਬੰਧਕ ਕਮੇਟੀ ਪਿੰਡ ਭਦਮਾ ਤੋਂ ਸਾਡੇ
ਉਹਨਾਂ ਦਾ ਬੇਟਾ ਅੱਜ ਆਪਣੇ ਨਗਰ ਵਿੱਚ ਉਹਨਾਂ ਦੀ ਥਾਂ ਆਪਣੀ ਹਾਜ਼ਰੀ ਲਵਾਉਣ ਵਾਸਤੇ ਆਇਆ। ਅਸੀਂ ਤਹਿ ਦਿਲੋਂ ਸਮੁੱਚੀ ਪੰਚਾਇਤ
ਪੱਟੀ ਹੱਥ ਜੋੜੀ ਕਰੋ ਜੀ। ਆ ਵੀ ਕੁਸ਼ਤੀ ਸਿਰੇਦਾਰ ਹੋਣੀ ਆ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਸ ਛਿੰਝ ਵਿੱਚ ਆਪਣਾ ਯੋਗਦਾਨ ਪਾਇਆ। ਤਹਿ ਦਿਲੋਂ ਸਮੁੱਚੀ ਪੰਚਾਇਤ ਤੇ ਛਿੰਝ ਕਮੇਟੀ ਆਪ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ ਜੀ। ਬਲਵੀਰ ਸਿੰਘ ਜੀ ਸਿੱਧੂ, ਪਿੰਡ ਸ਼ੋਕਰਾ ਆ ਜਾ। ਬਲਵੀਰ ਸਿੰਘ ਜੀ ਸਿੱਧੂ ਯੂ ਐਸ ਏ, ਪਿੰਡ ਸ਼ੋਕਰਾ। ਨਛੱਤਰ ਸਿੰਘ ਜੀ ਢਿੱਲੋਂ, ਪਿੰਡ ਮਾਨਕਪੁਰ। ਇਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਦੇ ਨਾਮ ਬੋਲੇ ਗਏ ਹਨ, ਉਹ ਸਟੇਜ ਤੇ ਆਉਣ ਦੀ ਖੇਚਲ ਕਰਨ ਜੀ ਤੇ ਆਪਣਾ ਪੰਚਾਇਤ ਕੋਲੋਂ ਬੇਨਤੀ ਕਰਦੇ ਹਾਂ। ਜੱਸਾ ਸਿੰਘ, ਪਿੰਡ ਫਿਲੌਰ, ਜੱਸਾ ਸਿੰਘ ਜੀ ਫਿਲੌਰ ਤੋਂ, ਉਹ ਵੀ ਆਪਣਾ ਉਹ ਵੀ ਆਪਣਾ ਸਨਮਾਨ।
ਇੱਕ ਨੰਬਰ ਦੀ ਝੰਡੀ ਦੇ ਮੱਲਾਂ ਦੀ ਜਿਹੜੀ ਰਸਮ ਆ।
ਸਨਮਾਨ ਲੈਣ ਸਰਬਜੀਤ ਸਿੰਘ ਜੀ ਏਐਸਆਈ।
ਆ ਨਾਲ ਹੀ ਵੀ ਸਾਡੇ ਸਰਦਾਰ ਬਲਦੇਵ ਸਿੰਘ ਜੀ ਢਿੱਲੋਂ ਸਾਹਿਬ
ਆ ਕਰੋ ਜੀ। ਵਾਲੇ ਵੀਰ।
ਧੰਨਵਾਦ ਹੈ ਜੀ, ਵੱਡਾ ਮਾਣ ਤੇ ਪਿਆਰ ਪੁੱਜਦਾ ਹੋਇਆ ਹੈ। ਬਲਦੇਵ ਸਿੰਘ ਜੀ ਢਿੱਲੋਂ ਸਾਹਿਬ, ਸੁਖਦੇਵ ਸਿੰਘ ਜੀ ਥਾਣੇਦਾਰ ਸਾਹਿਬ ਉਹਨਾਂ ਵੱਲੋਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਆ ਢੋਲ ਵੀ ਨਾ ਮੱਠਾ ਕਰੀ।
ਬੰਦ ਕਰੋ ਢੋਲ ਇੱਕ ਮਿੰਟ ਜੀ।
ਹਾਂਜੀ, ਨਾਲ ਹੀ ਜਿੰਨੀਆਂ ਵੀ ਪ੍ਰਬੰਧਕ ਕਮੇਟੀਆਂ, ਸਰਪੰਚ, ਮੈਂਬਰ, ਲੰਬੜਦਾਰ ਪੁੱਜੇ ਨੇ, ਸਰਦਾਰ ਬਲਦੇਵ ਸਿੰਘ ਢਿੱਲੋਂ ਹੋਣਾ ਦੇ ਘਰੇ ਆਪਾਂ ਜ਼ਰੂਰ ਜਾਣਾ। ਸਾਰੇ ਜਿੰਨੇ ਵੀ ਸਰਪੰਚ, ਮੈਂਬਰ, ਲੰਬੜਦਾਰ, ਪ੍ਰਬੰਧਕ ਕਮੇਟੀਆਂ ਪੁੱਜੀਆਂ ਨੇ, ਇਹ ਜ਼ਰੂਰੀ ਨੋਟ ਕਰੋ। ਜੱਸਾ ਪੱਟੀ, ਜੇਕਰ ਜੱਸੇ ਦੀ ਗੱਲ ਕਰਾਂ, ਡੇਢ ਸੌ ਪਲੱਸ ਮੋਟਰਸਾਈਕਲਾਂ ਦਾ ਜੇਤੂ ਆ, ਥਾਰ ਗੱਡੀਆਂ ਦਾ ਜੇਤੂ।
ਫੈਸਲੇ।
ਉਹ ਤਾੜੀ ਮਾਰ ਦੋ। ਤਾੜੀ।